ਪਿਛਲੇ ਦਿਨੀਂ ਰਜਾਦਾ ਰੋਡ ਤੋਂ ਕਾਦੀਆਂ ਦੇ ਵਿੱਚ ਹੋਏ ਚੋਰੀ ਕਾਂਡ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਚੌਵੀ ਘੰਟਿਆਂ ਦੇ ਵਿੱਚ ਗੁੱਥੀ ਸੁਲਝਾ ਲਈ ਹੈ। ਤਾਂ ਪੁਲਿਸ ਨੇ ਕੀਮਤੀ ਗਹਿਣੇ ਤੇ ਨਕਦੀ ਬਰਾਮਦ ਕੀਤੀ ਹੈ ਤੇ ਤਿੰਨੇ ਚੋਰ ਹਿਮਾਚਲ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਤਾਂ ਪਿਛਲੇ ਦਿਨੀਂ ਰਜਾਦਾ ਰੋਡ ਤੋਂ ਇੱਕ ਘਰ ਦੇ ਵਿੱਚ ਅ, ਜਿਹੜੇ ਗਹਿਣੇ ਚੋਰੀ ਹੁੰਦੇ ਨੇ ਤੇ ਚੋਰਾਂ ਨੂੰ ਕਾਦੀਆਂ ਪੁਲਿਸ ਨੇ ਕੁਝ ਹੀ ਘੰਟਿਆਂ ਦੇ ਵਿੱਚ ਗ੍ਰਿਫਤਾਰ ਕਰ ਲਿਆ। ਤੇ ਜਾਣਕਾਰੀ ਦਿੰਦਿਆਂ ਡੀਐਸਪੀ ਸ਼੍ਰੀ ਹਰਗੋਬਿੰਦਪੁਰ ਹਰੀਸ਼ ਬਹਿਲ ਤੇ ਐਸਐਚਓ ਕਾਦੀਆਂ ਗੁਰਮੀਤ ਸਿੰਘ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਟੀਮ ਨੇ ਬੜੀ ਮਿਹਨਤ ਦੇ ਨਾਲ ਇਹਨਾਂ ਚੋਰਾਂ ਨੂੰ ਟਰੇਸ ਕੀਤਾ ਹੈ ਤੇ ਗ੍ਰਿਫਤਾਰ ਕਰਕੇ ਚੋਰੀ ਦਾ ਸਮਾਨ ਬਰਾਮਦ ਕੀਤਾ ਹੈ। ਉਹਨਾਂ ਕਿਹਾ ਕਿ ਇਹ ਤਿੰਨੋਂ ਚੋਰ ਹਿਮਾਚਲ ਦੇ ਰਹਿਣ ਵਾਲੇ ਸਨ ਤੇ ਕਾਦੀਆਂ ਵਿਖੇ ਵੱਖ-ਵੱਖ ਥਾਵਾਂ ਤੇ ਕੰਮ ਕਰ ਰਹੇ ਸਨ, ਰੇਕੀ ਵੀ ਕਰਦੇ ਸਨ ਤੇ ਬਾਅਦ ਦੇ ਵਿੱਚ ਘਟਨਾਵਾਂ ਨੂੰ ਅੰਜਾਮ ਦਿੰਦੇ ਸਨ। ਇਹ ਤਿੰਨੋਂ ਹਿਮਾਚਲ ਦੇ ਰਹਿਣ ਵਾਲੇ ਨੇ ਤੇ ਦਿਹਾੜੀ ਦਾ ਕੰਮ ਕਰਦੇ ਸਨ ਤੇ ਲੋਕ ਦਿਖਾਵਾ ਕਰਦੇ ਸਨ, ਪਰ ਅਸਲੀ ਕੰਮ ਤਾਂ ਇਹਨਾਂ ਦਾ ਇਸ ਤਰੀਕੇ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਹੀ ਹੈ। ਇਹਨਾਂ ਦਾ ਬੈਕਗ੍ਰਾਉਂਡ ਕਾਫੀ ਕ੍ਰਿਮੀਨਲ ਹੈ, ਜਿਨ੍ਹਾਂ ਦੇ ਉੱਤੇ ਛੇ ਤੋਂ ਸੱਤ ਪਰਚੇ ਪਹਿਲਾਂ ਹੀ ਦਰਜ ਦੱਸੇ ਜਾ ਰਹੇ ਨੇ। ਪੁਲਿਸ ਦਾ ਇਹ ਕਹਿਣਾ ਹੈ ਕਿ ਅਦਾਲਤ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਇਹਨਾਂ ਤੋਂ ਪੁੱਛਗਿੱਛ ਦੌਰਾਨ ਵੱਡੇ ਖੁਲਾਸੇ ਹੋ ਸਕਦੇ ਨੇ ਕਿ ਆਖਿਰ ਇਹਨਾਂ ਦੇ ਗਰੁੱਪ ਦੇ ਵਿੱਚ ਹੋਰ ਕੌਣ-ਕੌਣ ਐਕਟਿਵ ਹੈ ਤੇ ਹੁਣ ਤੱਕ ਕਿੰਨੀਆਂ ਵਾਰਦਾਤਾਂ ਨੂੰ ਇਹ ਅੰਜਾਮ ਦੇ ਚੁੱਕੇ ਨੇ।
ਚੋਰਾਂ ਨੂੰ ਫੜਨ ਲਈ ਨਾ ਮਾਨਯੋਗ ਸਾਡੇ ਡੀਆਈਜੀ ਬਾਰਡਰ ਰੇਂਜ ਡਾਕਟਰ ਨਾਨਕ ਸਿੰਘ ਅਤੇ ਐਸਐਸਪੀ ਸਾਹਿਬ ਬਟਾਲਾ ਸ਼੍ਰੀ ਕਾਸਮ ਮੀਰ ਆਈਪੀਐਸ, ਇਹਨਾਂ ਵੱਲੋਂ ਮਾੜੇ ਅਨਸਰਾਂ ਤੇ ਨੱਥ ਪਾਉਣ ਲਈ ਇੱਕ ਮੁਹਿੰਮ ਅਸੀਂ ਵਿੱਢੀ ਹੋਈ ਸੀਗੀ। ਉਹਦੇ ਤਹਿਤ ਕਾਦੀਆਂ ਪੁਲਿਸ ਨੂੰ ਬੜੀ ਸਫਲਤਾ ਹਾਸਲ ਹੋਈ ਹੈ ਕਿ ਸੋਲਾਂ ਅੱਠ ਨੂੰ, ਸੋਲਾਂ ਤਰੀਕ ਨੂੰ ਇੰਦਰਜੀਤ ਸਿੰਘ, ਜੋ ਕਿ ਰਜਾਦਾ ਰੋਡ ਕਾਦੀਆਂ ਦਾ ਹੀ ਰਹਿਣ ਵਾਲਾ ਹੈ ਤੇ ਇਹ ਡੇ- ਆਪਣੇ ਪਰਿਵਾਰ ਸਮੇਤ ਡੇਰਾ ਬਾਬਾ ਨਾਨਕ ਗਿਆ ਹੋਇਆ ਸੀਗਾ। ਜਦੋਂ ਇਹ ਦੁਪਹਿਰੇ ਘਰੇ ਆਇਆ ਤੇ ਇਹਨੇ ਆ ਕੇ ਦੇਖਿਆ ਤੇ ਇਹਨਾਂ ਦੇ ਦਰਵਾਜ਼ਾ ਟੁੱਟਾ ਪਿਆ ਸੀਗਾ ਅੰਦਰੋਂ ਤੇ ਸਮਾਨ ਸਾਰਾ ਖਿਲਰਿਆ ਹੋਇਆ ਸੀ। ਫਿਰ ਇਹਨਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਤੇ ਉਹਦੇ ਅਕੋਰਡਿੰਗਲੀ ਅਸੀਂ ਪਰਚਾ ਦਰਜ ਕਰਕੇ ਤੇ ਐਸਐਚਓ ਕਾਦੀਆਂ ਇੰਸਪੈਕਟਰ ਗੁਰਮੀਤ ਸਿੰਘ ਨੇ ਆਪਣੀ ਟੀਮ ਦੇ ਨਾਲ ਕਾਫੀ ਮਿਹਨਤ ਕਰਦੇ ਹੋਏ ਦੋ ਦਿਨਾਂ ਦੇ ਵਿੱਚ ਹੀ ਇਹ ਜਿਹੜਾ ਇਹ ਬਿਲਕੁਲ ਬਲਾਈਂਡ ਚੋਰੀ ਸੀਗੀ, ਇਹ ਇਹਨਾਂ ਬੰਦਿਆਂ ਨੂੰ ਹਿਮਾਚਲ ਤੋਂ ਜਾ- ਜਿਹੜੇ ਉੱਥੋਂ ਦੇ ਰਹਿਣ ਵਾਲੇ ਸੀ, ਇਹਨਾਂ ਨੂੰ ਫੜਿਆ ਤੇ ਫੜ ਕੇ ਤੇ ਉਹਨਾਂ ਜੋ ਚੋਰੀ ਹੋਇਆ ਸੋਨਾ ਉਹ ਵੀ ਬਰਾਮਦ ਕਰ ਲਿਆ ਹੈ ਤੇ ਇਹ ਤਿੰਨ ਤਿੰਨ ਦੋਸ਼ੀ ਇਹਦੇ ਵਿੱਚ ਅਸੀਂ ਗ੍ਰਿਫਤਾਰ ਕਰ ਲਏ। ਜਿਹੜੇ ਹਿਮਾਚਲ ਦੇ ਦੋ ਬੰਦੇ ਹੈਗੇ ਆ, ਉਹਨਾਂ ਦੇ ਪਹਿਲਾਂ ਵੀ ਪਰਚੇ, ਇੱਕ ਤੇ ਅੱਠ ਪਰਚੇ, ਇੱਕ ਤੇ ਛੇ ਪਰਚੇ ਹੈ, ਇੱਕ ਤੇ ਦਸ ਹੈ, ਇੱਕ ਤੇ ਛੇ ਪਰਚੇ। ਇਹਨਾਂ ਨੂੰ ਕਾਦੀਆਂ ਤੋਂ ਹੀ ਕੀਤਾ ਜੀ ਇੱਥੋਂ।
ਤੀਸਰਾ ਕਿੱਥੋਂ ਦਾ?
ਕਿੱਦਾਂ?
ਤੀਸਰਾ ਆਰੋਪੀ?
ਉਹ ਉਹ ਹੈ, ਉਹ ਵੀ ਮੰਡੀ ਦਾ ਹੀ ਹੈ। ਸਾਰੇ ਤਿੰਨੇ ਹੈ ਉੱਧਰ ਦੇ ਹੀ ਹੈ ਬੰਦੇ ਜਿਨ੍ਹਾਂ ਨੇ ਚੋਰੀ ਕੀਤੀ ਹੈ ਤੇ ਤਿੰਨੇ ਹੀ ਹਿਮਾਚਲ ਦੇ ਹੈਗੇ ਆ, ਸਾਰੇ ਆ ਕੇ ਗ੍ਰਿਫਤਾਰ ਕਰ ਲਏ ਆ। ਬਾਕੀ ਅੱਜ ਹੁਣ ਅਸੀਂ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲਵਾਂਗੇ, ਫਿਰ ਇਹਨਾਂ ਦੀ ਹੋਰ ਪੁੱਛਗਿੱਛ ਕਰਕੇ ਦੇਖਾਂਗੇ ਵੀ ਹੋਰ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਕੀਤੀਆਂ ਹੈ ਤੇ ਅਕੋਰਡਿੰਗਲੀ ਅਸੀਂ ਉਹਨੂੰ ਇਨਵੈਸਟੀਗੇਸ਼ਨ ਦਾ ਹਿੱਸਾ।
ਸਰ, ਇਹ ਹਿਮਾਚਲ ਤੋਂ ਇੱਥੇ ਆਉਣ ਦੀ
ਦੇਖੋ, ਇਹ ਹੈ ਤਾਂ ਕੋਈ ਲੇਬਰ ਸ਼ੇਬਰ ਦੇ ਮਤਲਬ ਦੱਸ ਕੇ ਵੀ ਅਸੀਂ ਲੇਬਰ ਦਾ ਕੰਮ ਕਰਦੇ ਹਾਂ, ਪਰ ਕਰਨ ਵਾਲਾ ਕੰਮ ਇਹਨਾਂ ਦੀ ਕਿਹੜੀ ਕੋਈ ਜੁਰਿਸਡਿਕਸ਼ਨ ਹੈ ਚੋਰ ਬੰਦੇ ਦੀ। ਪਰ ਇਹ ਹੈ ਵੀ ਇਹ ਫੜੇ ਗਏ ਆ, ਹੁਣ ਇਹਨਾਂ ਕੋਲ ਸਾਰਾ ਮਾਲ ਵੀ ਅਸੀਂ ਰਿਕਵਰ ਕਰ ਲਿਆ। ਬਾਕੀ ਹੁਣ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜਾ ਸਖਤੀ ਨਾਲ ਹੋਰ ਡੂੰਘਾਈ ਨਾਲ ਪੁੱਛਗਿੱਛ ਕਰਾਂਗੇ। ਇੱਕ ਅਹ, ਹਾਰ ਹੈ ਤੇ ਆ ਕਾਂਟੇ ਹੈ, ਦੋ ਜੋੜੇ ਕਾਂਟੇ ਹੈ। ਕੈਸ਼ ਨਹੀਂ ਬਰਾਮਦ ਹੋਇਆ ਜੀ। ਇੰਦਰਜੀਤ ਸਿੰਘ ਜੋ ਉਹਨਾਂ ਨੇ ਲਿਖਾਇਆ ਹੈ, ਤੇ ਉਹ ਥੋੜਾ ਜਿਹਾ ਜ਼ਿਆਦਾ ਹੈਗਾ ਲਿਖਾਇਆ, ਪਰ ਸਾਡੇ ਕੋਲ ਰਿਕਵਰੀ ਇੰਨੀ ਕੋਈ ਹੈ। ਬਾਕੀ ਇਹ ਰਿਮਾਂਡ ਤੇ ਕਰਾਂਗੇ ਕਿ ਬਾਕੀ ਦੀ ਵੀ ਰਿਕਵਰੀ ਕਰਨ ਦੀ ਕੋਸ਼ਿਸ਼ ਕਰਾਂਗੇ, ਫਿਰ ਤੁਹਾਨੂੰ ਦੱਸਿਆ ਜਾਏਗਾ।
ਚੋਰੀ ਹੋਣ ਤੋਂ ਕਿੰਨੇ ਚਿਰ ਬਾਅਦ ਹੀ ਗ੍ਰਿਫਤਾਰ ਕਰ ਲਿਆ ਗਿਆ?
ਸੋਲਾਂ ਅੱਠ ਦੀ ਚੋਰੀ ਹੈ ਜੀ ਦੁਪਹਿਰ ਦੀ, ਤੇ ਅਠਾਰਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ।